ਜਲੰਧਰ ਵੈਸਟ ਤੋਂ ਜਿਹੜਾ ਚੁਣਾਵੀ ਬਿਗੁਲ ਜਿਹੜਾ ਵੱਜ ਚੁੱਕਿਆ, ਚੁਣਾਵ ਪ੍ਰਚਾਰ ਜ਼ੋਰਾਂ ਤੋਂ ਸ਼ੁਰੂ ਹੋ ਗਿਆ। ਸਾਡੇ ਨਾਲ ਗਿਰਜਾ ਰਾਮ ਵਾਲਮੀਕੀ ਜੀ ਆ, ਫਤਿਹਗੜ੍ਹ ਸਾਹਿਬ ਤੋਂ ਐਮਪੀ ਦੇ ਇਲੈਕਸ਼ਨ ਲੜ ਚੁੱਕੇ ਨੇ, ਬੀਜੇਪੀ ਦੇ ਬੜੇ ਸੀਨੀਅਰ ਲੀਡਰ ਹੈਗੇ ਨੇ, ਉਹ ਚੁਣਾਵ ਪ੍ਰਚਾਰ ਲਈ ਇੱਥੇ ਆਏ ਹੋਏ ਨੇ। ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਤੁਸੀਂ ਆਪ ਚੁਣਾਵ ਲੜ ਚੁੱਕੇ ਹੋ, ਬੀਜੇਪੀ ਦੇ ਬੜੇ ਸੀਨੀਅਰ ਲੀਡਰ ਹੋ, ਤੁਸੀਂ ਚੁਣਾਵ ਪ੍ਰਚਾਰ ਲਈ ਅੱਜ ਜਲੰਧਰ ਵੈਸਟ 'ਚ ਪਹੁੰਚੇ ਹੋ, ਤੁਹਾਨੂੰ ਕੀ ਲੱਗਦਾ?
ਇਹ ਇਲੈਕਸ਼ਨ ਜਿਹੜੀ ਹੈ
ਜੀ ਸਰ।
ਬੜੀ ਦਿਲਚਸਪ ਇਲੈਕਸ਼ਨ ਹੈ।
ਜੀ ਸਰ।
ਇੱਥੇ ਸਾਡੇ ਅਨੁਰਾਗ ਜਿਹੜੇ ਸੀਤਲ ਜੀ ਹੈ, ਇਹ ਵੱਡੇ ਮਾਰਜਨ ਨਾਲ ਅਸੀਂ ਇਹਨਾਂ ਨੂੰ ਜਿਹੜੇ ਆਉਣੇ ਵਾਲੀ ਜਿਹੜੀ ਦਸ ਤਰੀਕ ਹੈ, ਇੱਥੇ ਭਾਰਤੀ ਜਨਤਾ ਪਾਰਟੀ ਜਿੱਤੇਗੀ।
ਜੀ, ਜੀ, ਜੀ।
ਉਹ ਆਉਣੇ ਵਾਲਾ ਸਮਾਂ ਤੁਸੀਂ ਦੇਖੋਗੇ ਜਿਹੜਾ ਦੋ ਹਜ਼ਾਰ ਸਤਾਈ ਦਾ, ਇਹ ਜਿਹੜੀ ਨੀਂਹ ਰੱਖਣੀ ਹੈ ਉਹ ਇਸੇ ਜਲੰਧਰ ਤੋਂ ਰੱਖੀ ਜਾਏਗੀ।
ਜੀ, ਜੀ, ਜੀ,
ਅਸੀਂ ਆਸ ਕਰਦੇ ਹਾਂ ਜਿਹੜੀ ਨੀਂਹ ਸਾਡੀ ਹੈ ਉਹ ਬੜੀ ਮਜ਼ਬੂਤ ਨਾਲ ਰੱਖਾਂਗੇ, ਜਿਸ ਦੇ ਵਿੱਚ ਮਾਨਯੋਗ ਨਰਿੰਦਰ ਮੋਦੀ ਜੀ, ਅਮਿਤ ਸ਼ਾਹ ਜੀ, ਜੇ ਪੀ ਨੱਡਾ ਜੀ, ਇਹਨਾਂ ਸਾਰਿਆਂ ਦੀ ਮਿਹਨਤ ਸਦਕਾ ਦੇਸ਼ 'ਚ ਦੁਬਾਰਾ ਸਰਕਾਰ ਬਣੀ ਹੈ।
ਜੀ,
ਔਰ ਸਰਕਾਰ ਬਣਨ ਤੋਂ ਬਾਅਦ ਅਸੀਂ ਇਸ ਟਾਈਮ ਜਲੰਧਰ ਦੇ ਵਿੱਚ ਜਿਹੜੀ ਇਲੈਕਸ਼ਨ 'ਚ ਆਏ ਹਾਂ, ਇਹ ਸਾਡਾ ਮੁੱਖ ਨਿਸ਼ਾਨਾ ਹੈ ਦੋ ਹਜ਼ਾਰ ਸਤਾਈ ਨੂੰ ਮਜ਼ਬੂਤ ਕਰਕੇ ਇਹ ਜਿਹੜੀ ਸੀਟ ਹੈ ਜਲੰਧਰ ਦੀ ਅਨੁਰਾਗ
ਸ਼ੀਤਲ
ਸੀਤਲ ਜੀ ਦੀ, ਅਸੀਂ ਇਹ ਜਿੱਤ ਕੇ ਭਾਰਤੀ ਜਨਤਾ ਪਾਰਟੀ ਦੀ ਝੋਲੀ 'ਚ ਪਾਵਾਂਗੇ।
ਇਹ ਮੈਨੂੰ ਇਹ ਲੱਗ ਰਿਹਾ ਮਤਲਬ ਕਿ ਜਿੱਦਾਂ ਤੁਸੀਂ ਕਹਿਣਾ ਚਾਹੁੰਦੇ ਹੋ ਵੀ ਇਹ ਇੱਕ ਸ਼ੁਰੂਆਤ ਹੈ ਆਉਣ ਵਾਲੀ ਬੀਜੇਪੀ ਸਰਕਾਰ ਦੀ, ਮਤਲਬ ਕਿ ਆਪਾਂ ਇਹ ਕਹਿ ਸਕਦੇ ਹਾਂ।
ਇਹ ਤਾਂ ਸਾਡਾ ਇੱਕ ਜਿਹੜਾ ਕਹਿੰਦੇ ਨਾ ਨਿਉਂਦਾ ਪਾਉਣ ਲੱਗੇ ਆ ਜਿਹੜਾ ਨਿਉਂਦਾ ਪਾ ਕੇ ਅਸੀਂ ਲੋਕਾਂ ਨੂੰ ਦਿਖਾਣਾ ਵੀ ਅਸੀਂ ਇੱਥੇ ਜਿੱਤ ਕੇ ਦਿਖਾਣਾ, ਇਹ ਸਾਡੀ ਪਹਿਲੀ ਜਿਹੜੀ ਸਾਡੀ ਪ੍ਰਗਤਾ ਜਿਹੜੀ ਉਹ ਹੈ, ਅਸੀਂ ਇਹ ਕਰਕੇ ਕਾਮਯਾਬ ਕਰਾਂਗੇ।
ਜੀ, ਜੀ ਜੀ। ਅੱਛਾ ਸਰ, punjab ਵਿੱਚ ਨਸ਼ਾ ਜਿਹੜਾ ਬਹੁਤ ਵੱਡਾ ਮੁੱਦਾ ਹੈ। ਲੋਕ ਸਭਾ ਚੁਣਾਵ ਵਿੱਚ ਵੀ ਜਿਹੜਾ ਨਸ਼ਾ ਹੈ ਬਹੁਤ ਵੱਡਾ ਮੁੱਦਾ ਰਿਹਾ ਔਰ ਨਸ਼ੇ ਤੇ ਹੀ ਸਰਕਾਰਾਂ punjab ਵਿੱਚ ਪਿਛਲੇ ਇੱਕ ਦੋ ਦਸ਼ਕਾਂ ਤੋਂ ਬਣਦੀਆਂ ਅਤੇ ਹਟਦੀਆਂ ਰਹੀਆਂ। ਕੈਪਟਨ ਅਮਰਿੰਦਰ ਸਿੰਘ ਨੇ ਵੀ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਨਸ਼ੇ ਨੂੰ ਖਤਮ ਕਰਨ ਦੀ ਗੱਲ ਕੀਤੀ ਸੀ, ਉਸ ਤੇ ਸਰਕਾਰ ਬਣੀ ਸੀ। ਆਮ ਆਦਮੀ ਪਾਰਟੀ ਨੇ ਵੀ ਬਹੁਤ ਜਲਦੀ ਹਫ਼ਤੇ ਦਸ ਦਿਨਾਂ ਵਿੱਚ ਸਰਕਾਰ ਨਸ਼ੇ ਦੇ ਉੱਤੇ ਅੰਕੁਸ਼ ਲਗਾਉਣ ਦੀ ਗੱਲ ਕੀਤੀ ਸੀ। ਹੁਣ ਫੇਰ ਜਿਹੜਾ ਨਸ਼ਾ ਫੇਰ ਇੱਕ ਵਾਰੀ ਜਵਲਿਤ ਮੁੱਦਾ ਬਣਿਆ ਹੋਇਆ, ਤੁਹਾਨੂੰ ਕੀ ਲੱਗਦਾ?
ਇਹ ਜਿਹੜੀ ਸਰਕਾਰ ਨਸ਼ੇ ਦੇ ਮੁੱਦੇ ਦੇ ਉੱਤੇ ਇਹ ਆਮ ਆਦਮੀ ਸਰਕਾਰ, ਇਹ ਮਾਨਯੋਗ ਜਿਹੜੇ ਸਾਡੇ ਦਿੱਲੀ ਦੇ ਮੁੱਖ ਮੰਤਰੀ ਅਤੇ ਭਗਵੰਤ ਮਾਨ ਜੀ, ਇਹਨਾਂ ਨੇ ਕਿਹਾ ਵੀ ਅਸੀਂ ਤੀਹ ਦਿਨ ਚ ਨਸ਼ਾ ਖਤਮ ਕਰਾਂਗੇ।
ਜੀ, ਜੀ, ਬਿਲਕੁਲ।
ਨਸ਼ਾ ਖਤਮ ਕਿੱਥੇ ਹੋਇਆ?
ਜੀ।
ਅੱਜ ਨਸ਼ੇ ਦੀ ਡੋਜ਼ ਲੈ ਕੇ ਦੁਨੀਆ ਇੱਥੇ ਤੱਕ ਤਾਂ ਪੁਲਿਸ ਵਾਲੇ ਵੀ ਨਸ਼ੇ ਲੈ ਕੇ ਮਰ ਰਹੇ ਆ।
ਜੀ।
ਇੱਥੇ ਲੋਕ ਬੜੀ ਤਰ੍ਹਾਂ ਤਰ੍ਹਾਂ ਉਹਨਾਂ ਦੀ ਮਾਵਾਂ, ਭੈਣਾਂ, ਉਹਨਾਂ ਦੀ ਘਰਵਾਲੀਆਂ ਰੌਲਾ ਪਾ ਰਹੀਆਂ ਵੀ ਨਸ਼ੇ ਨੂੰ ਤੁਸੀਂ ਖਤਮ ਕਰਾਓ। ਨਸ਼ਾ ਕਿੱਥੇ ਖਤਮ ਹੋਇਆ? ਹੁਣ ਸਾਨੂੰ ਐਂ ਲੱਗਦਾ ਨਸ਼ਾ ਖਤਮ ਨਹੀਂ ਹੋਇਆ, ਇਹ ਭਗਵੰਤ ਮਾਨ ਦੀ ਤੇ ਕੇਜਰੀਵਾਲ ਦੀ ਸਰਕਾਰ ਖਤਮ ਹੋ ਜਾਏਗੀ। ਇਸ ਸਰਕਾਰ ਨੂੰ ਖਤਮ ਕਰਨ ਲਈ ਆਪਾਂ ਸਾਰੇ ਹੀ ਰਲ ਕੇ ਸ਼ੀਤਲ ਅਨੁਰਾਗ ਜੀ ਨੂੰ ਵੋਟਾਂ ਪਾ ਕੇ ਇਹ ਦੱਸ ਦਈਏ ਵੀ ਭਾਰਤੀ ਜਨਤਾ ਪਾਰਟੀ punjab 'ਚ ਦੋ ਹਜ਼ਾਰ ਸਤਾਈ 'ਚ ਇਲੈਕਸ਼ਨ ਵੀ ਜਿੱਤੇ ਅਤੇ ਜਿਹੜਾ ਨਸ਼ਾ ਹੱਥ ਤੋਂ ਸੀ ਇਹ ਜਿਹੜੀ ਜਲੰਧਰ ਤੋਂ ਅਸੀਂ ਜਿੱਤਾਂਗੇ। ਅਸੀਂ ਸਰਕਾਰ ਨੂੰ ਦੱਸਾਂਗੇ ਵੀ ਸਰਕਾਰ ਤੂੰ ਹਰ ਇੱਕ ਫਰੰਟ ਦੇ ਉੱਤੇ ਫੇਲ ਹੈ। ਫੇਲ ਸਰਕਾਰ ਅੱਜ ਜਿਹੜੀ ਹੈ ਉਹ ਭਗਵੰਤ ਮਾਨ ਦੀ ਸਰਕਾਰ ਹੈ। ਅਸੀਂ ਇਸ ਫੇਲ ਸਰਕਾਰ ਨੂੰ ਇਹ ਇੱਥੇ ਦੱਸਣ ਵਾਸਤੇ ਮੈਦਾਨ 'ਚ ਆਏ ਹਾਂ। ਸ਼ੀਤਲ ਅਨੁਰਾਗ ਨਹੀਂ ਖੜਿਆ ਇੱਥੇ, ਭਾਰਤੀ ਜਨਤਾ ਪਾਰਟੀ ਖੜੀ ਹੈ। ਅਸੀਂ ਇੱਕ ਮੋਹਰਾ, ਸਾਡਾ ਮੋਹਰੇ ਨੂੰ ਕਾਮਯਾਬ ਕਰਨਾ ਇਹ ਸਾਡੇ ਸਾਰੇ ਵਰਕਰਾਂ ਦੀ, ਅਸੀਂ ਬਤੌਰੇ ਇੱਥੇ ਵਿਦਿਆਰਥੀ ਭਾਰਤੀ ਜਨਤਾ ਪਾਰਟੀ ਦੇ, ਅਸੀਂ ਇੱਕ ਇੱਕ ਵੋਟ ਜਿਹੜੀ ਹੈ ਇੱਥੇ ਇਕੱਤਰ ਕਰਕੇ ਭਾਰਤੀ ਜਨਤਾ ਪਾਰਟੀ ਦੇ ਪਾਵਾਂਗੇ।
ਆਪਾਂ ਇਹ ਕਹਿ ਸਕਦੇ ਹਾਂ ਵੀ ਜਦ ਬੀਜੇਪੀ ਦੀ ਸਰਕਾਰ ਬਣਦੀ ਹੈ ਤਾਂ punjab ਵਿੱਚੋਂ ਨਸ਼ਾ ਪੂਰੀ ਤਰ੍ਹਾਂ ਖਤਮ ਹੋ ਜਾਏਗਾ।
ਨਸ਼ਾ ਖਤਮ ਕਿਆ ਇੱਕ ਪਾਸੇ, ਨਸ਼ਾ ਪੀਣੇ ਵਾਲੇ ਵੀ ਖਤਮ ਹੋਣਗੇ ਤੇ ਨਸ਼ਾ ਵੇਚਣ ਵਾਲੇ ਵੀ ਖਤਮ ਹੋਣਗੇ। ਇੱਥੇ ਕੇਵਲ ਇਨਸਾਨੀਅਤ ਦਾ ਝੰਡਾ ਬੁਲੰਦ ਹੋਏਗਾ। ਇਹ ਜਿਹੜੀ ਸਰਕਾਰ ਹੈ ਬੜੀ ਬੁਰੀ ਤਰ੍ਹਾਂ ਇੱਥੇ ਜਿਹੜੇ ਐਮਐਲਏ ਐਮਐਲਏ ਦੇ ਕਰਤਾ ਧਰਤਾ, ਇੱਥੇ ਜਿਹੜੇ ਬਹੁਤ ਵੱਡੇ ਐਮਐਲਏ ਦੇ ਲੀਡਰ ਹੈ, ਉਹ ਸਾਰੇ ਹੀ ਨਸ਼ੇ ਦੇ ਵਿੱਚ ਲਿਪਤ ਹੋਏ ਹੋਏ ਹੈ। ਅਸੀਂ ਇਹਨਾਂ ਨੂੰ ਸਾਰਿਆਂ ਨੂੰ ਖਬਰਦਾਰ ਕਰ ਰਹੇ ਹਾਂ ਵੀ ਖਬਰਦਾਰ ਹੋ ਜਾਓ, ਭਾਰਤੀ ਜਨਤਾ ਪਾਰਟੀ ਦੋ ਹਜ਼ਾਰ ਸਤਾਈ ਦੇ ਵਿੱਚ punjab 'ਚ ਬਾਗਡੋਰ ਸੰਭਾਲ ਕੇ punjab ਨੂੰ ਸੰਭਾਲੇਗੀ।
ਚਲੋ, thank you. ਇਹ ਸੀਗੇ ਗਿਰਜਾ ਰਾਮ ਵਾਲਮੀਕੀ ਜੀ, ਜਿਨ੍ਹਾਂ ਦਾ ਦਾਅਵਾ ਹੈਗਾ ਕਿ ਬਹੁਤ ਜਲਦੀ ਬੀਜੇਪੀ ਦੀ punjab ਵਿੱਚ ਸਰਕਾਰ ਬਣਨ ਜਾ ਰਹੀ ਆ, ਜਿਸ ਦੀ ਸ਼ੁਰੂਆਤ ਜਿਹੜੀ ਆ ਬਾਈ ਇਲੈਕਸ਼ਨ ਤੋਂ ਹੋਏਗੀ ਔਰ ਜਦੋਂ ਬੀਜੇਪੀ ਦੀ ਸਰਕਾਰ ਬਣ ਗਈ ਤਾਂ punjab ਵਿੱਚੋਂ ਨਸ਼ਾ ਜਿਹੜਾ ਉਹ ਪੂਰੀ ਤਰ੍ਹਾਂ ਖਤਮ ਕੀਤਾ ਜਾਏਗਾ। ਮੈਂ ਦਿਨੇਸ਼ ਗੋਇਲ, ਕੈਮਰਾਮੈਨ ਸੁਮਿਤ ਦੇ ਨਾਲ dainiksavera ਟੀਵੀ ਲਈ ਜਲੰਧਰ ਤੋਂ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।